ਬਾਹਰ ਹਵਾ ਕਿੰਨੀ ਚੱਲ ਰਹੀ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਬਾਹਰ ਮੈਂ ਕਿਹਾ ਹਵਾ ਬਹੁਤ ਚੱਲ ਰਹੀ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? Good morning, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਦਸ ਸਾਢੇ ਦਸ ਹੋ ਗਏ ਤੇ ਪਤਾ ਨਹੀਂ ਲੱਗਿਆ ਕਦੋਂ, ਕਿਉਂਕਿ ਰਜਾਈਆਂ 'ਚ ਬੈਠੇ ਨਿੱਘ ਦਾ ਇੰਨਾ ਆਸਰਾ ਹੋ ਜਾਂਦਾ ਵੀ ਉੱਠਣ ਨੂੰ ਜੀਅ ਨਹੀਂ ਕਰਦਾ। ਹਾਂਜੀ, ਕਿੱਥੇ ਜਾਣਾ? ਕੀ ਗੱਲ? ਬਾਹਰ ਤਾਂ ਨਹੀਂ ਮੈਂ ਖੋਲਦਾ। ਨਾ ਨਾ ਨਹੀਂ, ਮਤਲਬ ਹੀ ਨਹੀਂ ਬਾਹਰ ਖੋਲ ਦਈਏ ਤੈਨੂੰ, ਫੇਰ ਕੀ ਧਮਕੀਆਂ ਦਿੰਦਾ। ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ, ਫਿਰ ਵੇਖਦੇ ਕੀ ਬਣਦਾ ਜੁੜਦਾ ਅੱਜ ਦੇ ਦਿਨ ਦੇ ਵਿੱਚ। ਵੈਸੇ ਅੱਜ ਘਰੇ ਹੀ ਆ। ਅੱਜ ਇੱਕ ਤਾਂ ਕੰਮ ਕਰਨਾ ਆਪਾਂ, ਸੋਲਰ ਸਾਫ਼ ਕਰਨਾ ਉੱਪਰੋਂ, ਕਿਉਂਕਿ ਨਾ ਜਦੋਂ ਡਸਟ ਜੰਮ ਜਾਂਦੀ ਹੈ ਉੱਤੇ ਪੈਨਲਾਂ ਦੇ ਉੱਤੇ ਤਾਂ ਕਹਿੰਦੇ ਬਿਜਲੀ ਘੱਟ ਬਣਾਉਣ ਲੱਗ ਜਾਂਦਾ ਉਹ। ਤੇ ਇੱਕ ਅੱਧਾ ਹੋਰ ਕੰਮ ਕਰਾਂਗੇ, ਕਿਉਂਕਿ ਮੈਂ ਉਹਦੇ ਵਾਸਤੇ ਕਾਰ ਵਾਸ਼ਰ ਮੰਗਾਇਆ ਅੰਕਲ ਦਾ, ਤੇ ਸ਼ਾਇਦ ਸਕਾਰਪੀਓ ਦੇ ਵੀ ਪਾਣੀ ਮਾਰ ਦਿਆਂਗੇ ਸਾਈਡ ਤੇ, ਕਿਉਂਕਿ ਗਾਰਾ ਗੁਰਾ ਬਹੁਤ ਆ। ਤੇ ਬਾਕੀ ਦੇਖਦੇ ਹਾਂ ਠੰਡ ਦੇ ਅਕੋਰਡਿੰਗ ਧੋਵਾਂਗੇ ਕਿ ਨਹੀਂ। ਇਹਨੂੰ ਇੱਕ ਹੱਡੀ ਹੋਰ ਦੇਤੀ ਸੀ ਮੈਂ ਨਾ ਜੋਤ ਨੇ, ਤੇ ਬਸ ਨਿਬੇੜਤੀ ਉਹ ਵੀ ਘੰਟੇ ਕੁ 'ਚ ਹੀ।
ਕੱਲ ਦਿੱਤੀ ਸੀ, ਅੱਜ ਇੱਕ ਦੇਤੀ ਹੋਰ।
ਤੇ ਕੱਲ ਕੱਲ ਵਾਲੀ ਤਾਂ ਉਦੋਂ ਹੀ ਨਿਬੇੜ ਕੇ ਉੱਠਿਆ, ਹੁਣ ਵੀ ਨਿਬੇੜਤੀ ਬਸ।
ਹਾਂ, ਛੋਟੀ ਦਿੱਤੀ ਸੀ ਹੁਣ।
ਤੇ ਸਹੁੰ ਰੱਬ ਦੀ ਧੁੱਪ ਨਿਕਲ ਆਈ ਆ, ਤੇ ਧੁੱਪ ਤੋਂ ਪਹਿਲਾਂ ਹੀ ਸਾਡਾ ਵੈਸੇ ਵਿਚਾਰ ਸੀਗਾ ਵੀ ਸਾਗ ਬਣਾਇਆ ਜਾਵੇ ਅੱਜ, ਕਿਉਂਕਿ ਸਿਆਲ ਚੜ੍ਹਦਾ ਹੈ ਤੇ ਪੰਜਾਬੀ ਫੈਮਲੀਜ਼ ਦੇ ਵਿੱਚ ਇਹ ਗੱਲ ਚੱਲ ਪੈਂਦੀ ਵੀ ਸਾਗ ਤੋਂ ਬਿਨਾਂ ਹੋਰ ਕੁਝ ਨਹੀਂ ਬਣਾਉਣਾ ਸੀ।
ਜਿੰਨਾ ਟਾਈਮ ਹਰੀ ਨਹੀਂ ਹੁੰਦੀ ਧੁਨੀ।
ਸਹੁੰ ਖਾ ਲਿਆ, ਉਹ ਬਾਪੂ ਮਸਾਂ ਨਿਕਲਿਆ,
ਬਾਪੂ ਸਾਗ
ਮਸਾਂ ਨਿਕਲਿਆ।
ਬਣਾਈਏ ਫੇਰ।
ਚੱਲ ਉਧਰੋਂ ਇੱਥੋਂ ਦੀ ਉੱਤਰ ਜਾ।
ਕਿੱਧਰੋਂ?
ਚਲੋ ਜੀ, ਅੱਜ ਆਪ ਤੋੜਨ ਚੱਲਿਆ, ਅੱਗੇ ਬਾਪੂ ਤੋੜ ਕੇ ਦੇ ਦਿੰਦਾ ਹੁੰਦਾ।
ਮੈਂ ਤਾਂ ਪਹਿਲੀ ਵਾਰ ਚੱਲੀ ਆ।
ਤੋੜ ਤੋੜਿਆ ਨੀ ਤੂੰ ਕਦੇ ਸਾਗ?
ਮੈਂ ਇੱਥੇ ਮੂੰਹ ਤੋੜ ਦਿੰਨੀ ਆ।
ਤੈਨੂੰ ਕੀ ਸਾਗ ਦਾ ਪਤਾ ਲੱਗੂਗਾ ਫਿਰ ਹੁਣ?
ਮਾਸਟਰ ਕਹਿ ਰਿਹਾ ਇਦਾਂ ਤਾਂ ਜ਼ਿੰਦਗੀ 'ਚ ਬਹੁਤ ਵਾਰੀ ਤੋੜਿਆ। ਵੀ ਕਹਿਣ ਦਾ ਭਾਵ ਇੱਥੇ ਜਿੱਦੇ ਦੀ ਵਿਆਹੀ ਆਈ ਉਹਦੇ ਬਾਪੂ ਤੋੜ ਦਿੰਦੇ ਆ, ਕੋਈ ਹੋਰ ਤੋੜ ਦਿੰਦਾ, ਲੋੜ ਹੀ ਨਹੀਂ ਪਈ ਤੋੜਨੇ ਦੀ।
ਚੱਲ ਫਿਰ।
ਹੁਣ ਤਾਂ ਤੋੜਿਆ ਬਥੇਰੀ ਵਾਰ।
ਕਿਹੜੀ ਐ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲ ਨੂੰ ਪਾਈ।
ਆਪਣੇ ਬਾਣ ਤੋਂ ਤੋੜਨ ਲੱਗੀ ਆ, ਕਿਹੜਾ ਕਿਸੇ ਦੇ ਤੋੜਨੀ।
ਚੱਲ ਤੋੜ। ਕਿੰਨੀ ਹਰਿਆਲੀ ਜੀ ਸੋਹਣੀ ਲੱਗਦੀ ਹੈ ਯਾਰ, ਹਨਾ?
ਹਮ।
ਵਾਹ, ਸਨੈਪਚੈਟ ਸਟੋਰੀ ਹੋ ਜਾਏ ਇੱਕ।
ਸਾਗ ਆ ਜਾ ਬਾਪੂ। ਦੇਖ ਕਿੱਡੀਆਂ ਮੋਟੀਆਂ ਮੋਟੀਆਂ ਗੰਢਾਂ ਆ।
ਬਸ ਆਪਦਾ ਹੀ ਬਣਾਉਣਾ ਆ, ਪਤੀਲਾ ਭਰ ਕੇ ਨਹੀਂ ਰੱਖਣਾ।
ਪਿਛਲੀ ਵਾਰ ਵਾਂਗੂ ਬਣਾਵਾਂਗੇ।
ਹੂੰ।
ਪਿਛਲੀ ਵਾਰ ਵਾਂਗੂ। ਲੈ ਕੋਈ ਦੋ ਡੰਗ।
ਸਾਡੇ ਘਰ ਜੋਤ ਆਰ ਤਾਂ ਕਰ ਲੈਂਦੀ ਸਾਗ ਦਾ, ਪਰ ਸਾਗ ਬਣਾਉਣਾ ਮਤਲਬ ਬੰਦਾ ਮਾਰਨ ਦੇ ਬਰਾਬਰ ਹੀ ਹੋ ਜਾਂਦਾ ਸਾਡੇ ਲਈ, ਕਿਉਂਕਿ ਲੱਕੜਾਂ ਲੁੱਕੜਾਂ ਨਾ ਪਾੜ ਕੇ ਦੇਣੀਆਂ ਪੈਂਦੀਆਂ, ਸੌ ਇੰਤਜ਼ਾਮ ਕਰਨਾ ਪੈਂਦਾ, ਬਹੁਤ ਔਖਾ ਕੰਮ ਹੋ ਜਾਂਦਾ। ਮੈਨੂੰ ਤਾਂ ਐਵੇਂ ਲਾ ਦਿੰਦੀ ਨਾਲ, ਫੇਰ ਬਹੁਤ ਪੰਗਾ ਪੈ ਜਾਂਦਾ ਕੰਮ। ਹੁਣ ਮੈਨੂੰ ਆਹ ਲੱਕੜ ਪਾੜ ਕੇ ਦੇਣੀ ਪੈਣੀ ਆ ਪਈ ਜਿਹੜੀ, ਔਖਾ ਹੀ ਹੈ ਯਾਰ ਵਿਆਹੇ ਬੰਦੇ ਦਾ ਵੀ। ਚਲੋ ਕਰਨਾ ਹੀ ਪੈਣਾ ਭਰਾਵਾ। ਆਹ ਬੂਟਾ ਆਪਣਾ ਕਾਮਯਾਬ ਪਤਾ ਨਹੀਂ ਹੋਊ ਕਿ ਨਹੀਂ ਹੋਊ, ਮੇਰੇ ਟੁੱਟ ਗਿਆ ਉੱਤੋਂ ਇਹ। ਹੁਣ ਫਾਈਨਲੀ ਆ ਕੇ ਟੈਗ ਅੱਗੇ ਪੈ ਗਏ। ਮੈਂ ਤਾਂ ਜ਼ੋਰ ਲਾ ਕੇ ਹਟਿਆ ਉੱਤੇ, ਲੱਕੜ ਜੀ ਨੇ ਲਹੂ ਪੀ ਲਿਆ, ਮਸਾਂ ਪਾੜੀ ਆ।
ਸੁੱਕੀ ਆਉ।
ਹੋਰ ਸਾਹ ਉਹ ਨਿਕਲ ਗਿਆ ਸਾਹ।
ਨਾਲ ਉਹ ਦੂਜੀਆਂ ਪਾਥੀਆਂ ਲੱਗ ਜਾਣਗੀਆਂ।
ਹਾਏ ਹਾਏ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਸਾਡੇ ਸਾਗ ਧਰਨ ਦਾ ਮਤਲਬ ਹੈ ਬੰਦਾ ਮਾਰਨਾ।
ਕਿਉਂ?
ਬੰਦਾ ਮਾਰਨ ਬਰਾਬਰ ਕੰਮ ਹੋ ਜਾਂਦਾ ਸਾਗ ਧਰਨ ਦਾ।
ਬਸ ਕਰਨ ਕੀ ਕੀ ਕੀਤਾ ਤੂੰ? ਬਾਣ ਚ ਗਿਆ ਇਹ ਸਾਡੇ ਨਾਲ, ਇਹਨੇ ਸਾਗ ਨਹੀਂ ਚੜਾਇਆ। ਮੈਂ ਤਾਂ ਬਾਪੂ ਤੋੜ ਕੇ ਆਖੇ ਮੈਂ ਪਾਲਕ ਤੋੜਦਾ, ਦੋ ਘੰਟੇ ਉੱਥੇ ਟਰੈਕ ਤੇ ਖੜਾ ਰਿਹਾ ਹੈ, ਜਾਨੂੰ ਅਸੀਂ ਪਾਲਕ ਤੋੜ ਲਈ। ਉਦੋਂ ਬਾਅਦ ਆਖੇ ਮੈਂ ਮੇਥੇ ਤੋੜਦਾ, ਵੀਹ ਘੰਟਿਆਂ ਬਾਅਦ ਅਮ, ਭਾਲ ਕੇ ਲਿਆਇਆ ਦਾਤੀ ਤੇ ਦੋ ਕੁ ਟੱਕ ਵੱਢ ਕੇ ਆਖੇ ਮੈਂ ਹੁਣ ਲੱਕੜਾਂ ਪਾੜਦਾ।
ਹੂੰ।
ਅਲ- ਬਸ ਆ ਲੱਕੜਾਂ ਵਾਲਾ ਜ਼ਰੂਰ ਇਹਨੇ ਕੰਮ ਕੀਤਾ, ਹੋਰ ਇਹਨੇ ਡੱਕਾ ਨਹੀਂ ਸਾਡੇ ਨਾਲ ਕਰਾਇਆ। ਬਾਲਟੀ ਚੱਕ ਕੇ
ਮੱਖੀ ਦੇਖੀ, ਮੱਖੀ ਦੇਖੀ, ਮੱਖੀ ਕੈਮਰੇ ਨੂੰ ਤੰਗ ਕਰੀ ਜਾਂਦੀ।
ਬਾਲਟੀ ਚੱਕ ਕੇ ਕਦੀ ਐ ਨੂੰ ਤੇ ਕਦੀ ਆਉਂ ਨੂੰ।
ਬੜੀ ਖਾ ਕੇ ਹੱਡੀ ਸੌਂ ਵੀ ਗਿਆ।
ਸੌਂ ਗਿਆ ਬਸ, ਚੱਲ ਸੁੱਤਾ ਰਹਿਣ ਦੇ।
ਹੂੰ।
ਹੁਣ ਉਹਨੂੰ ਓਦਾਂ ਵੀ ਮੈਂ ਕਿਹਾ ਉਹਦੇ ਚ ਸਕੂਨ ਜਿਹਾ ਮਿਲਦਾ, ਨਿੱਕਾ ਆ ਉਹ।
ਹੂੰ। ਵੇ ਧੁੱਪ ਦਾ ਦਿਨ ਵਧੀਆ ਲੱਗ ਗਿਆ ਸੋਹਣਾ। ਅਜੇ ਤਾਂ ਟਾਈਮ ਸਵਾ ਦੋ ਹੀ ਹੋਏ ਆ, ਸਾਗ ਦਾ ਦੋ ਘੰਟਿਆਂ 'ਚ ਬਣ ਜਾਣਾ।
ਅੱਜ ਹੁਣ ਮੈਂ ਕਹਿੰਦੀ ਵਾ ਆਪਣੇ ਬਸ ਸਿਰਫ ਇੱਕ ਚੀਜ਼, ਦੋ ਚੀਜ਼ਾਂ ਜੇ ਤੁਸੀਂ ਸਾਨੂੰ ਲਵਾ ਦਿਓ ਤਾਂ ਬਸ ਸਾਡਾ ਤੁਹਾਡੇ ਵਰਗੇ ਤਾਂ ਬੰਦੇ ਹੀ ਹੈ ਨੀ ਦੁਨੀਆ 'ਚ।
ਕੀ?
ਇੱਕ ਤਾਂ ਸਾਨੂੰ ਗੀਜ਼ਰ ਲਵਾ ਦਿਓ ਜੇ ਤੇ ਇੱਕ ਸਾਨੂੰ ਉਹ ਸਟੈਂਡ ਲਿਆ ਦਿਓ ਜੇ ਕੱਪੜੇ ਟੰਗਣ ਵਾਲਾ।
ਹਾਂ। ਚੱਲ ਹੁਣ ਇਹ ਟਾਰਗੇਟ ਆ ਅਗਲਾ, ਉਸ ਤੋਂ ਬਾਅਦ ਫਿਰ ਕੋਈ ਹੋਰ ਮਿਲੂਗਾ।
ਫਿਰ ਮੈਂ ਕਿਹਾ
ਇਹ ਵਾਈ ਸਿਟੀ ਵਾਂਗੂ ਸਾਨੂੰ ਟਾਰਗੇਟ ਮਿਲਦੇ ਘਰੇ, ਤੁਸੀਂ ਹੁਣ ਆਹ ਕਰ ਦਿਓ, ਤੁਸੀਂ ਆਹ ਕਰ ਦਿਓ।
ਮੇਰੀ ਗੱਲ ਸੁਣ ਦੇਖ ਹੁਣ।
ਜੋਤ, ਇਹ ਮੋਹ ਮਾਇਆ ਨੇ ਸਭ ਨੇ ਇੱਥੇ ਰਹਿ ਜਾਣਾ, ਸਟੈਂਡ ਵੀ ਇੱਥੇ ਰਹਿਣੇ, ਇੱਥੇ ਗੀਜ਼ਰ ਰਹਿ ਜਾਣੇ, ਠੀਕ ਹੈ? ਠੀਕ ਆ।
ਫੋਨ ਵੀ ਤੇਰਾ ਹੱਥ 'ਚ ਜਿਹੜਾ ਫੜਿਆ ਇੱਥੇ ਰਹਿ ਜਾਣਾ, ਬਟਨ ਵਾਲਾ ਬਟਨ ਵਾਲਾ ਚਲਾ।
ਇੱਥੇ ਹੀ ਰਹਿ ਜਾਣਾ ਫਿਰ। ਬਟਨ ਵਾਲਾ ਬਸ ਆ ਵਲੌਗ ਬਣਾਉਂਦੇ ਕਰਕੇ ਨਹੀਂ ਲਿਆ, ਨਹੀਂ ਵਲੌਗ ਬਟਨ ਵਾਲਾ ਹੀ ਲੈ ਲੈਣਾ ਮੈਂ।
ਹਾਂ, ਇਹ ਤਾਂ ਮੈਂ ਕਿਹਾ ਚੀਜ਼ਾਂ ਲੋੜੀਂਦੀਆਂ ਹੁੰਦੀਆਂ ਜਿਹੜੀਆਂ ਘਰਾਂ 'ਚ ਬੁੜੀਆਂ ਨੂੰ ਚੀਜ਼ਾਂ ਚਾਹੀਦੀਆਂ।
ਬਸ ਫਿਰ ਉਹੀ ਗੱਲ ਆ ਵੀ ਹੁਣ ਇਦੋਂ ਚੱਲ ਇਹ ਟਾਰਗੇਟ ਤੁਸੀਂ ਦੇਤਾ ਜੀ, ਇਹ ਅਸੀਂ ਮੰਨ ਲਿਆ, ਇਹ ਸਾਡੇ ਫੀਡ ਹੋ ਗਿਆ ਟਾਰਗੇਟ।
ਇਹ ਤੁਸੀਂ ਕਮੈਂਟ
ਇਹ ਇਹ ਜਲਦੀ ਅੱਛੀ
ਕਮੈਂਟ ਕਰਕੇ ਦੱਸਿਓ ਵੀ ਮੈਂ ਸਹੀ ਆ ਜਾਂ ਗਲਤ ਆ। ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਉਹ ਚੀਜ਼ ਦੀ ਤਾਂ ਲੋੜ ਹੁੰਦੀ ਹੁਣ।
ਨਹੀਂ ਨਹੀਂ ਮੰਨ ਗਏ, ਮੰਨ ਗਏ ਜੀ, ਮੰਨ ਗਏ ਤੁਹਾਨੂੰ।
ਹੁਣ ਇਹ ਬੁੜੀਆਂ ਨੂੰ ਪਤਾ ਹੁੰਦਾ, ਹੁਣ ਸਾਨੂੰ ਭਾਂਡੇ ਧੋਣੇ ਹੁੰਦੇ ਆ, ਸਾਨੂੰ ਪਤਾ ਕਿੰਨਾ ਤੰਗ ਹੋਣਾ ਪੈਂਦਾ ਆ। ਪਹਿਲਾਂ ਸਾਨੂੰ ਪਾਣੀ ਪਤੀਲੇ ਗਰਮ ਕਰਨੇ ਪੈਂਦੇ ਆ, ਫਿਰ ਸਾਨੂੰ ਧੋਣਾ ਪੈਂਦਾ ਉੱਧਰ, ਫੇਰ ਜਾ ਕੇ ਭਾਂਡੇ ਧੋ ਹੁੰਦੇ ਆ। ਠੀਕ ਆ, ਹੁਣ ਦੋ ਮਿੰਟ ਬਾਹਰ ਚ ਮੈਂ ਕਦੀ ਖੜਿਆ ਤਾਂ ਪੈਰ ਠਰ ਗਏ, ਆ ਕੇ ਦਵਾ ਤਾਂ ਮੈਂ ਤਾਂ ਬੂਟ ਪਾਉਣ ਲੱਗਾ। ਤੇ ਸੋਚ ਅਸੀਂ ਕਿੰਨੇ ਠੰਡੇ ਪਾਣੀ ਨਾਲ ਭਾਂਡੇ ਧੋਈਦੇ ਆ। ਦੂਜੀ ਗੱਲ ਇਹ ਵੀ ਕੱਪੜੇ ਸਾਨੂੰ ਪਤਾ ਵੀ ਸੁੱਕਦੇ ਨਹੀਂ ਹੈਗੇ, ਤੁਸੀਂ ਤਾਂ ਕੱਪੜੇ ਭਾਲਣੇ ਹੁੰਦੇ ਆ, ਪਰ ਕੱਪੜੇ ਸੁਕਾਉਣ ਲਈ ਸਾਨੂੰ ਐ ਆ ਹੁਣ ਧੁੱਪ ਨਿਕਲਦੀ ਆ, ਬੰਦਾ ਸਾਨੂੰ ਸਾਰੇ ਚੱਕ ਕੇ ਰੱਖਣੇ ਪੈਂਦੇ।
ਹੂੰ
ਸਟੈਂਡ ਤੇ ਐ ਹੁੰਦਾ ਵੀ ਬੰਦਾ ਸਟੈਂਡ ਖਿੱਚ ਕੇ ਬਾਹਰ ਕਰ ਦਿੰਦਾ। ਇਹਦਾ ਜਿਹੜਾ ਜਿਹੜਾ ਕੰਮ ਕਰਦਾ ਹੁੰਦਾ ਉਹਨੂੰ ਪਤਾ ਹੁੰਦਾ ਵੀ ਕਿੰਨੀ ਪ੍ਰੋਬਲਮ ਹੁੰਦੀ ਆ
ਠੀਕ ਹੈ ਜੀ।
ਕਿ ਨਹੀਂ ਮੰਮੀ?
ਹੋਰ
ਮੰਮੀ ਕਹਿੰਦੀ ਹਾਂ।
ਹੁਣ ਆਇਆ ਕੱਲ ਬਾਹਰ ਰੱਖੇ, ਫਿਰ ਰਾਤ ਮੈਂ ਆਟਾ ਮਗਰੋਂ ਗੁੰਨਿਆ। ਮੈਂ ਜਿਹੜੇ ਉਹ ਸੁੱਕੇ ਆ, ਉਹ ਫੇਰ ਉਵੇਂ ਹੋ ਜਾਣਗੇ, ਫਿਰ ਕੀ ਫਾਇਦਾ?
ਫੇਰ ਉਵੇਂ ਹੋ ਜਾਣਗੇ, ਉਹ ਰੱਖੇ ਅੰਦਰ। ਸਟੈਂਡ ਤੇ ਐ ਹੁੰਦਾ ਬੰਦਾ ਸਟੈਂਡ ਖਿੱਚ ਕੇ ਅੰਦਰ ਕਰ ਦਿੰਦਾ,
ਉਹ ਫਿਰ ਕਿੱਥੇ ਮੋਢਿਆਂ ਰੱਖ ਕੇ ਦੇ ਅੱਡ ਸੁੱਕੇ ਮਾੜੇ ਅੱਡ ਬੈੱਡ ਦੇ ਖਲਾਰਾ ਮੈਂ ਹੁਣ ਧੁੱਪੇ।
ਬਾਹਾਂ ਰਹਿ ਜਾਂਦੀਆਂ ਕੱਪੜੇ ਲੀੜੇ ਢੋਂਦੇ ਢੋਂਦੇ ਸਾਡੀਆਂ। ਚੱਲ ਮੰਮੀ ਹੁਣ ਆ ਜਾਵੇ ਸ਼ਾਇਦ ਸਟੈਂਡ ਇੰਨੀ ਕੁ ਨਾਲ।
ਪਹਿਲਾਂ ਨਾ ਅਸੀਂ ਜਦੋਂ ਛੋਟੇ ਹੁੰਦੇ ਨੇ ਏਦਾਂ ਭੱਠਾ 'ਚ ਅਸੀਂ ਐਂ ਲਾ ਕੇ ਫੂਕਣੀ, ਏਦਾਂ ਚਲਾਉਣਾ, ਉਹ ਭੱਠਾ ਚੱਲ ਪਿਆ ਓਏ ਭੱਠਾ।
ਹੂੰ ਹੂੰ
ਇਹੋ ਜਿਹੀਆਂ ਖੇਡਾਂ ਹੁੰਦੀਆਂ ਸੀ ਅੱਗੇ।
ਹੁਣ
ਹੁਣ ਦੇ ਜਵਾਕਾਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ। ਦੇਖ ਅੱਗੇ ਐਂ ਧੂੰਆਂ ਕੱਢੀ ਜਾਣਾ ਬਾਈ ਦੀ,
ਸਾਗ ਵਾਲੇ ਮਾਰਦਾ। ਹੂੰ
ਬਸ ਭੱਠਾ ਚੱਲ ਪਿਆ, ਭੱਠਾ ਚੱਲ ਪਿਆ।
ਆਹੋ, ਅੰਦਰ ਬੈਠੇ ਬੂਟੇ ਵੀ ਕਾਲੇ ਜਿਹੇ ਪਿੱਪਲ ਦੇ ਬੂਟੇ ਵੀ ਲੈ ਕੇ ਡਾਹਣੇ
ਹੋਰ ਹੋਰ ਬਹੁਤ ਬਾਂਹ ਟੁੱਟ ਗਈ ਮੇਰੀ
ਡਿੱਗੇ ਉੱਥੇ, ਉਹ ਪਿੱਪਲ ਦੇ ਉੱਥੇ,
ਕਿੱਥੇ?
ਉਹ ਉੱਥੇ
ਜਿੱਥੇ ਕੱਲ੍ਹ ਨਗਰ ਕੀਰਤਨ ਆਇਆ ਸੀ।
ਬਹਿ ਜਾ ਮੰਮੀ, ਲੈ ਲਾ ਉਹ ਪੀੜੀ।
ਬੂਟੇ ਲਈ ਜਾਂਦਾ ਸੀ। ਮੈਂ ਕਿਹਾ ਸਿੱਟਿਆ ਮੰਮੀ ਕੋਲ ਤੇ।
ਸਾਰਾ ਟੱਬਰ ਅਸੀਂ ਤਾਂ ਸਾਰੇ ਸਾਗ ਦੇ ਦੁਆਲੇ ਬੈਠੇ ਆ।
ਇਹ ਸਾਗ ਐਂ ਨਹੀਂ ਇਕੱਲਾ ਵੀ ਚੁੱਲ੍ਹੇ ਤੇ ਧਰਨਾ ਸਵਾਦ ਬਣ ਜਾਂਦਾ, ਇਹ 'ਚ ਸਾਰਿਆਂ ਦਾ ਯੋਗਦਾਨ ਹੁੰਦਾ ਤਾਂ ਸਵਾਦ ਬਣਦਾ ਇਹ।
ਕਿਸੇ ਦਾ ਕਿਵੇਂ, ਸਾਰੇ ਆਪਦਾ ਆਪਦਾ ਜੰਤਰ ਲਿਆ ਕੇ ਫੜਾਈ ਜਾਂਦੇ। ਕੋਈ ਕਹਿੰਦਾ ਹੁੰਦਾ ਕੁਛ ਪਾ ਦੇ, ਕੋ ਭਾਪੇ ਨੇ ਹੁਣ ਗੰਢੇ ਪਵਾ ਤੇ, ਬਾਪੂ ਨੇ ਉਧਰੋਂ ਸਾਗ ਤੜਾਤਾ ਨਾਲ।
ਹੂੰ ਇਹ ਰਲ ਮਿਲ ਕੇ ਸਾਗ ਤਾਂ ਚਲੋ ਸਮਾਨ ਵੀ ਸਾਰੇ ਪਾ ਲੈਣਗੇ ਵੀ ਮੰਨ ਲਓ ਪਾ ਲੈਂਦਾ ਅਗਲਾ, ਪਰ ਜਿਹੜਾ ਐਂ ਰਲ ਮਿਲ ਕੇ ਧਰਿਆ ਉਹ ਤਾਂ ਸਵਾਦ ਬਣਦਾ।
ਹੂੰ ਹੂੰ ਸਾਰਿਆਂ ਦੀ ਮਿਹਨਤ ਹੁੰਦੀ ਹੈ,
ਪਿਆਰ ਮੁਹੱਬਤ ਵਾਧਾ,
ਹੂੰ
ਪਿਆਰ ਮੁਹੱਬਤ
ਪਿਆਰ ਵਾਧਾ।
ਅੱਗੇ ਆਈ ਅੱਗੇ ਆਈ
ਵਾਲਾ ਸਾਗ।
ਹਾਂ,
ਹੁੰਦਾ ਸੀ ਸਾਗ ਦਾ ਸਿਸਟਮ, ਅੱਗੇ ਆਈ ਧਰਦੀਆਂ ਸੀ ਬੁੜੀਆਂ ਜਿਹੜੀਆਂ ਧਰਦੀਆਂ ਸੀ। ਹੁਣ ਐਂ ਵੀ ਹੁਣ
ਸਾਰੇ ਮੈਨੂੰ ਸਾਰੇ ਕਹਿੰਦੇ, ਮੈਂ ਨਾਲੇ ਦੇਖੀ ਵੀ ਦੇਖੀਆਂ ਵੀ ਨਹੀਂ ਦੋਨੇ, ਨਾ ਮੈਂ ਉਹਨਾਂ ਨੂੰ ਮਿਲੀ ਆ। ਸਾਰੇ ਮੈਨੂੰ ਕਹਿ ਦਿੰਦੇ ਤੈਨੂੰ ਉਹਦਾ ਉਹਨਾਂ ਦਾ ਪਾ ਕਿੱਥੋਂ ਆ ਗਿਆ।
ਹੂੰ
ਤੇ ਉਹ ਐਂ ਕਰਦੀਆਂ ਸੀ, ਫਿਰ ਉਹ ਬਣਾਉਂਦੀਆਂ ਸੀ ਸਾਰਿਆਂ ਲਿਆ ਨੀ ਫਲਾਨੀ ਚੀਜ਼ ਲਿਆ ਨੀ ਨਾ, ਸਾਨੂੰ ਤੋਰੀ ਫਿਰਦੀਆਂ ਸੀ। ਆਪ ਬਹਿ ਜਾਂਦੀਆਂ ਦੋਨੇ ਛਿੱਲਣ ਮੰਜੇ 'ਚ ਡਾਹ ਕੇ, ਉਹ ਪੀੜ੍ਹੀ ਡਾਹ ਲੈਂਦੀ ਕੋਲੇ, ਫਿਰ ਦਾਤ ਨਾਲ ਹੌਲੀ ਹੌਲੀ, ਐਡੀ ਸਹਿਜ ਵਾਲੀ ਬੁੜੀ।
ਹੂੰ ਮਾਂ ਬਹੁਤ ਮਾਂ ਚੀ ਮਾਂ ਤਾਂ ਮੇਰੀ ਸੁਰਤ 'ਚ ਚੀਰ ਵੀ ਚੀਰ ਦਿੰਦੀ ਸੀ ਸਾਗ ਸੂਗ ਤਾਂ।
ਮੇਰਾ ਵੀ ਸਿਸਟਮ ਇਹ ਆ ਵੀ ਮੈਂ ਕਰੀ ਜਾਣਾ, ਛਿੱਲ ਕੇ ਐਨ ਗੰਦਲਾਂ ਗੁੰਦਲਾਂ
ਹੂੰ।
ਹਾਂ।
ਛਿੱਲ ਕੇ ਚੰਗੀ ਤਰ੍ਹਾਂ ਧੋ ਸਵਾਰ ਕੇ ਫੇਰ ਧਰਦੀ ਆ ਮੈਂ ਵੀ। ਫਿਰ ਮੈਂ ਸਾਰਾ ਦਿਨ ਮੇਰਾ ਐ ਹੁੰਦਾ, ਫਿਰ ਮੇਰਾ ਸਾਰਾ ਦਿਨ ਚੁੱਲ੍ਹੇ ਮੂਹਰੇ ਹੁੰਦਾ ਵੀ ਮੈਂ ਇੱਥੋਂ ਹਿੱਲਣਾ ਨਹੀਂ। ਮੈਂ ਉਦੋਂ ਹੀ ਹਿੱਲਣਾ ਜਦੋਂ
ਉਹ ਤਾਂ ਆਪ ਨਹੀਂ ਸੀ ਹਿਲਦੀ।
ਹੈਂ?
ਕੇਰਾਂ ਭਾਈ ਤੇਰੀ ਤਾਈ ਤਾਂ ਉੱਠ ਕੇ ਬੀਬੀ ਉੱਠੀ ਧਾਰਾਂ ਕੱਢਣ, ਤੇ ਹੁਣ ਸਾਗ ਰਿੰਨਿਆ ਪਿਆ ਤੇ ਉਹਨੇ ਵੇਖਿਆ, ਤੇ ਹੁਣ ਉਹਦੀ ਮਾਂ ਪਾਣੀ ਪੂਣੀ ਵੇਖ ਲਈ ਤੇ ਤੂੰ ਹੁਣ ਅੱਗ ਘੱਟ ਕਰ ਦੇ ਤਵਿਆਂ 'ਚ।
ਹੂੰ।
ਭਾਈ ਮਾਂ ਨੇ ਤਾਂ ਪਤਾ ਨਹੀਂ, ਮਾਂ ਦੇ ਦਿਮਾਗ ਨੂੰ ਤੇ ਮੁੜ ਕੇ ਪਾਤਾ ਪਾਣੀ।
ਹੂੰ।
ਪਾਣੀ ਪਾਤਾ ਜੇ ਤੇ ਬੀਬੀ ਨੇ ਆ ਕੇ ਵੇਖਿਆ ਵੀ ਮਾਂ ਪਾਣੀ ਕਿੱਥੋਂ ਆ ਗਿਆ ਨੀ? ਆਈ ਮੈਂ ਪਾਣੀ ਪਾਤਾ ਖਿੱਜਾ ਨੀ ਮਾਂ, ਤੂੰ ਤਾਂ ਫਿਰ ਉਹੀ ਗੱਲ ਆ ਕਿ ਦੂਜਿਆਂ ਨੂੰ ਖਾ।
ਮੰਮੀ ਤੇਰੇ ਆੜੀ ਕੀਤੀ ਹੈ ਜਦੋਂ ਅਸੀਂ ਦੀਪੂ ਨੂੰ ਲੋਹੜੀ ਦੇਣ ਗਏ ਸੀ ਪਿਛਲੇ ਸਾਲ।
ਹਾਂ।
ਪਤੀਲਾ ਮੈਂ ਸਾਰਾ ਸਾਗ ਰਿੰਨ ਕੇ ਗਈ ਆ। ਮੈਂ ਕਿਹਾ ਮੰਮੀ ਮਾੜਾ ਜਿਹਾ ਦੇਖ ਲਈ, ਤੇ ਜਦੋਂ ਮੈਂ ਆਈ ਤੇ ਮੰਮੀ ਨੇ ਪਤੀਲਾ ਪਾਣੀ ਨਾਲ ਭਰਤਾ ਉੱਪਰ।
ਮੈਂ ਤਾਂ ਆਪ ਆਂਦੇ ਐਂ ਪਾ
ਮੈਂ ਕਿਹਾ ਪਾਣੀ ਕਿੱਥੋਂ ਆ ਗਿਆ? ਮੰਮੀ ਕਹਿੰਦੇ ਫਿਰ ਮੈਂ ਹੋਰ ਪਾਤਾ।
ਮੰਮੀ ਚ ਵੀ ਪਿਆਲਾ ਆ ਗਿਆ ਸੀ ਫਿਰ ਸੱਸ ਦਾ ਉਹਦਾ।
ਫਿਰ ਦੋ ਘੰਟਾ ਮੈਨੂੰ ਲੱਗਦਾ ਲੱਗਾ ਹੋਣਾ ਫਿਰ ਚੰਗੀ ਤਰ੍ਹਾਂ ਰਝਾ ਕੇ ਪਾਣੀ ਉਡਾ ਕੇ।
ਰਿੱਝੇ ਪੱਕੇ ਫਿਰ ਆਪ ਹੀ ਲੱਗ ਪਈ ਨੀ ਵਾਹ ਨੀ ਮੈਂ ਤਾਂ ਰਿੱਝੇ ਪੱਕੇ ਪਾਇਆ ਪਾਣੀ। ਉਹੀ ਗੱਲ ਆ।
ਉਹੀ ਮੰਮੀ ਨੇ ਕੀਤੀ ਉਦੋਂ ਮੇਰੇ ਨਾਲ।
ਬੜੀ ਕਿ ਮੈਂ ਸਿਆਣੀ ਨੀ, ਰਿੱਝੇ ਪੱਕੇ ਪਾਤਾ ਪਾਣੀ, ਐਂ ਕਰੀ ਜਾਵੇ ਹੋਰ।
ਹੂੰ।
ਐਂ ਜੋੜਦੀ ਹੁੰਦੀ ਸੀ, ਬਹੁਤ ਖਾਣੇ ਪਾਉਂਦੀ ਉਹ।
ਹੂੰ।
ਮੰਮੀ ਆਪਣੀ ਸੱਸ ਦੀਆਂ ਗੱਲਾਂ ਸੁਣਾ ਰਹੀ ਆ।
ਖਾਣੇ ਬਹੁਤ ਸੁਣਾਉਂਦੀ, ਵਾਲੇ ਪਾਉਂਦੀ, ਬਾਤਾਂ ਵੀ ਖਾਣੇ ਵੀ।
ਬਾਤਾਂ ਬਹੁਤ ਸੁਣਾਉਂਦੀ ਸੀ, ਬਹੁਤ ਬਾਤਾਂ ਸੁਣਾਈਆਂ।
ਸਾਡੀ ਦਾਦੀ ਸੁਣਾਉਂਦੀ ਸਾਨੂੰ ਹੁੰਦੀ ਸੀ, ਸੁਣਾਉਂਦੇ ਸੀ ਮਤਲਬ। ਹੁਣ ਤਾਂ ਵਿਚਾਰੀ ਦਾਦੀ ਮੇਰੀ ਰਹਿ ਗਈ ਜਮਾਂ।
ਉਹ ਬਹੁਤ ਬਾਤਾਂ ਸੁਣਾਈਆਂ। ਮੈਂ ਤੁਹਾਨੂੰ ਨਾ ਸਵੇਰੇ ਕਿਹਾ ਸੀ ਵੀ ਸਾਡੇ ਸਾਗ ਧਰਨ ਦਾ ਮਤਲਬ ਬੰਦਾ ਮਾਰਨ ਦੇ ਬਰਾਬਰ ਆ। ਆ ਹੁਣ ਲਾਸਟ ਕੰਮ ਰਹਿ ਗਿਆ, ਸਾਗ ਤਾਂ ਬਣ ਗਿਆ ਤੇ ਹਨੇਰਾ ਵੇਖ ਲਓ ਕਿੰਨਾ ਹੋ ਗਿਆ। ਸਾਰੀ ਦਿਹਾੜੀ ਦੇ ਚੁੱਲ੍ਹੇ ਮੂਹਰੇ ਬੈਠੇ ਆ ਤੇ ਹੁਣ ਮੂਲੀਆਂ ਪੱਟਣ ਭੇਜਤਾ। ਮੂਲੀਆਂ ਸਾਡੇ ਕੀ ਹੋਈਆਂ ਨਹੀਂ ਚੱਜ ਨਾਲ। ਠੀਕ ਹੀ ਹੈ ਵੈਸੇ ਤਾਂ ਇੱਕ ਪੱਟ ਲਿਆਉਣੇ ਹੁੰਦੇ ਆ ਤੇ ਪਰ ਇਹ ਉਹ ਤੇਰਾ ਭਲਾ ਹੋਵੇ। ਚੱਲ ਜੋ ਉਹਦੇ ਖਾਣ ਜੋਗੀਆਂ ਹੈਗੀਆਂ ਤੇ ਐਂ ਲੰਘ ਜਾਂਦੀ ਸਾਰੀ ਦਿਹਾੜੀ। ਵੈਸੇ ਅਸੀਂ ਵਿਹਲੇ ਆ, ਮਤਲਬ ਕੋਈ ਉਹ ਹੈ ਨਹੀਂ ਗਾ ਵੀ ਬਾਹਰ ਅੰਦਰ ਜਾਣ ਵਾਲੇ ਕੰਮ ਹੈ ਨਹੀਂ ਗੇ, ਪਰ ਘਰੇ ਅਸੀਂ ਬਿਜੀ ਰਹੀਦਾ। ਇਹ ਬਹੁਤ ਇੱਥੇ ਉਹ ਆ ਆਪਣੇ ਪੰਜਾਬ ਦੇ ਵਿੱਚ ਵੀ ਬੰਦਾ ਜਮਾਂ ਵਿਹਲਾ ਜੇ ਕੋਈ ਕਵੇ ਤਾਂ ਜਮਾਂ ਵਿਹਲਾ ਨਹੀਂ ਹੋ ਸਕਦਾ, ਖਾਸ ਕਰਕੇ ਪਿੰਡਾਂ ਵਾਲੇ। ਇਹ ਤਾਂ ਸਿਆਲ 'ਚ ਊਂ ਹੀ ਉਲਝੇ ਰਹਿੰਦੇ ਆ। ਮੰਨ ਲਓ ਵੀ ਜੇ ਕਿਸੇ ਦੇ ਜੇ ਕਿਸੇ ਨੇ ਮੰਨ ਲਓ ਜਮਾਂ ਮੰਨ ਲਓ ਕੋਈ ਸਾਗ ਸੱਪਾ ਵੀ ਨਹੀਂ ਬਣਾਉਂਦਾ ਤਾਂ ਉਹ ਕੋਈ ਪੰਜੀਰੀ ਬਣਾਈ ਜਾਂਦਾ, ਕੋਈ ਇਹਨਾਂ ਦਿਨਾਂ 'ਚ ਕਿਸੇ ਨੇ ਪਾਠ ਕ ਮਤਲਬ ਪ੍ਰਕਾਸ਼ ਕਰਾ ਲੈਂਦੇ ਆ ਨਾ। ਕਿਵੇਂ ਆ ਹੁਣ?
ਠੀਕ ਆ।
ਹਾਂ।
ਮੱਕੀ ਦੀਆਂ ਲਾ ਤੇ ਰੋਟੀਆਂ।
ਹਾਂ।
ਮੰਮੀ ਨੇ ਤੋੜ ਹੀ ਦਿੱਤੀ ਰੋਟੀ ਮੇਰੀ ਨੱਪ ਕੇ।
ਹੁਣ ਵਿੱਚ ਦੀ ਮੰਮੀ ਕਹਿੰਦੀ ਚੱਲ ਮੈਂ ਕਣਕ ਦੀਆਂ ਲਾਉਣੀ ਆ ਤੇ ਫਿਰ ਰੋਟੀ,
ਹੂੰ ਕਿਉਂਕਿ ਕਣਕ ਦੀ ਮੈਂ ਤਾਂ ਮੱਕੀ ਖਾਂਦਾ ਨਹੀਂ, ਮੰਮੀ ਵੀ ਨਹੀਂ ਖਾਂਦੀ, ਤੇ
ਤੇ ਮੇਰੀ ਠੰਡੀ ਹੋ ਜਾਣੀ ਸੀ।
ਮੈਂ ਤਾਂ ਬਾਜਰਾ ਮੰਗਾਉਂ ਆਟਾ, ਬਾਜਰੇ ਦਾ ਸਵੇਰੇ ਕੱਲ੍ਹ ਨੂੰ।
ਮੈਂ ਕਿਤਾਬ ਬਾਜਰੇ ਦੀ ਵੀ ਨਹੀਂ ਖਾਂਦਾ।
ਫਿਰ ਮੇਰੀਆਂ ਕਣਕ ਦੀਆਂ, ਤੁਹਾਡੀਆਂ ਮੱਕੀ ਦੀਆਂ।
ਮੈਂ ਤਾਂ ਮੱਕੀ ਦੀ ਤਾਂ ਮੈਂ ਸਾਗ ਨਾਲ ਖਾਂਦੀ ਹਾਂ, ਊਂ ਤਾਂ ਨਾਰਮਲੀ ਤਾਂ ਨਹੀਂ ਖਾਂਦੀ।
ਹੂੰ
ਊਂ ਤਾਂ ਮੈਂ ਕਣਕ ਦੀ ਹੀ ਖਾਂਦੀ ਹਾਂ।
ਇੱਧਰ ਜੋਤ ਬਾਜ ਜਿੱਦਾਂ ਜਿਵੇਂ ਉੱਧਰ ਤੁਹਾਡੇ ਮੱਕੀ ਚੱਲਦੀ ਸੀ,
ਇੱਧਰ ਬਾਜਰਾ,
ਇੱਥੇ ਬਾਜਰਾ।
ਇੱਧਰ ਬਾਜਰਾ ਹੁੰਦਾ ਸੀ ਮਾਲਵੇ 'ਚ। ਇਹ ਬਰਾਨੀ ਫਸਲ ਇੱਧਰ ਮਾ- ਬਾਜਰਾ ਆ, ਉੱਧਰ ਆਏ ਸੀ ਮੱਕੀ।
ਇੱਧਰ ਮੱਕੀ ਨਹੀਂ ਖਾਂਦੇ,
ਅੱਗੇ ਕਣਕ ਨਹੀਂ ਹੁੰਦੀ ਸੀ ਇੰਨੀ,
ਜਾਂ ਛੋਲਿਆਂ ਦੀਆਂ ਖਾਂਦੇ ਸੀ ਤੇ ਨਾਲ ਮਾਮੇ ਕਹਿੰਦੀ ਬੇਸਣ ਦੀਆਂ ਰੋਟੀਆਂ ਛੋਲਿਆਂ ਦੀਆਂ।
ਮਤਲਬ ਜਿਵੇਂ ਕਣਕ ਹੈ, ਕਣਕ ਅੱਗੇ ਘੱਟ ਹੁੰਦੀ ਸੀ, ਕਣਕ ਚੱਲਦੀ ਨਹੀਂ ਸੀ ਸਾਰਾ ਸਾਲ, ਫਿਰ ਤਾਂ ਕਰਕੇ ਇੱਧਰ ਬਾਜਰਾ ਖਾਂਦੇ ਸੀ, ਛੋਲੇ ਖਾਂਦੇ ਸੀ, ਉੱਧਰ ਤੁਹਾਡੇ ਨਹੀਂ ਮੱਕੀ ਖਾਂਦੇ ਸੀ।
ਹਾਂ, ਬੇਸਣ ਵਾਲੀਆਂ। ਉੱਧਰ ਇੱਧਰ ਰੋਪੜ ਨਹੀਂ, ਇੱਧਰ ਵੀ ਜ਼ਿਆਦਾ ਮੱਕੀ ਦਾ ਵਾਧਾ ਉੱਧਰ ਤਾਂ ਆਪ
ਹੂੰ
ਠੀਕ ਆ ਫਿਰ।
ਤਾਂ ਹੀ।
ਹੁਣ ਕਣਕ ਦੀਆਂ ਹਰੇਕ ਘਰੇ ਪੱਕਦੀਆਂ, ਕਿਉਂ ਕਣਕ ਵਾਧੂ ਆ ਹੁਣ।
ਮੰਮੀ ਲਿਆ ਡੱਬਾ।
ਉਹ ਥੋ ਉਹ ਤੁਹਾਡੀ ਸ਼ਿਫਟ ਚੱਲਦੀ ਸੱਸ ਨੂੰਹ ਦੀ।
ਹੁਣ ਫੇਰ ਮੈਂ ਆ ਗਈ। ਹੁਣ ਮੰਮੀ ਮੈਂ ਕਿਹਾ ਰੋਟੀ ਖਾ ਲੂਗੀ, ਮੈਂ ਜਾ।
ਮੈਂ ਅੱਗੇ ਗੱਲ ਕਰਦਾ ਸੀਗਾ, ਮੈਂ ਕਿਹਾ ਨਾ।
ਅੱਛਾ ਹੈ ਨਾ ਕੀ ਪਿੰਡ ਗਊਸ਼ਾਲਾ ਦਸ ਤਰੀਕ ਨੂੰ ਖੁੱਲਣੀ ਆ, ਉੱਧਰ ਸੱਚ ਕੁਟੀਆਂ ਚ ਬਾਬੇ ਨੇ ਦੱਸ ਹੀ ਦਿੱਤਾ ਸੀ।
ਹੂੰ ਕੋਤਰੀ
ਕੋਤਰੀ ਦਸ ਨੂੰ
ਉਹ ਕੀ ਹੁੰਦੀ ਆ?
ਲਗਾਤਾਰ
ਆਪਣੇ ਕੋਤਰੀਆਂ ਚੱਲਦੀਆਂ ਸੀ ਪਹਿਲਾਂ, ਜਿਵੇਂ ਲਗਾਤਾਰ ਪਾਠ
ਹੁਣ ਵੀ ਚੱਲੂਗੀ, ਬਾਰਾਂ ਦੋ ਸਾਲਾਂ ਤੋਂ ਖੁੱਲੂਗੀ ਇਹ।
ਵੀ ਜਿਵੇਂ ਪਾਠ ਕਰਾਉਂਦੇ ਲੋਕੀ
ਲੂਣ ਫੜਾਇਓ। ਹਾਂ।
ਉਹ ਰਹਿ ਗਏ ਸੀ ਹੁਣ ਪਾਠ।
ਤੇ ਵੀ ਲਗਾਤਾਰ ਚੱਲਦੇ ਆ ਫਿਰ ਪਾਠ, ਵੀ ਜਿੱਦੇ ਭੋਗ ਪੈ ਗਿਆ ਤੇ ਨਾਲ ਦੀ ਨਾਲ ਫਿਰ ਪ੍ਰਕਾਸ਼ ਕਰ ਦਿੰਦੇ ਆ ਤੇ ਫਿਰ
ਹੂੰ।
ਅੱਗੇ ਤਾਂ ਸੱਤ ਅੱਠ ਰੱਖਦੇ ਸੀ ਇਕੱਠੇ ਉਹਦੇ।
ਅਗਲਾ ਅਖੰਡ ਪਾਠ।
ਲੂਣ ਵਾਲਾ ਡੱਬਾ।
ਮੈਂ ਗਊਸ਼ਾਲਾ 'ਚ ਆਪਣੇ ਨਾ ਪਿੰਡ ਲੂਣ ਲੂਣ ਫੜਾਉਣਾ ਖੁੱਲਦੀ ਦੇਖੀ ਆ।
ਹੂੰ।
ਅਸੀਂ ਸਕੂਲ 'ਚੋਂ ਜਾਂਦੇ ਹੁੰਦੇ ਸੀ ਖਾਣ ਭੋਗ ਤੇ, ਸਕੂਲ 'ਚੋਂ ਛੁੱਟੀ ਕਦੇ ਕਦੇ ਤਾਂ ਆਪ ਹੀ ਲੈ ਕੇ ਜਾਂਦੇ ਸੀ ਮਾਸਟਰ, ਕਦੇ ਕਦੇ ਫਿਰ ਛੁੱਟੀ ਲੈ ਕੇ ਜਾਣੀ।
ਹੂੰ।
ਦਸ ਦਸ ਬਾਰਾਂ ਬਾਰਾਂ ਪਾਠ ਇਕੱਠੇ ਖੁੱਲ੍ਹਦੇ ਸੀਗੇ
ਤੇ ਹੁਣ ਅੱਠ ਹੀ ਖੋਲਦੇ ਰਹੇ ਆ ਅਗਲੇ
ਜਿੱਦਾਂ
ਜਿਵੇਂ ਰਾਇਆ।
ਸਾਲ।
ਰਾਜ ਸਾਹਿਬ ਦੇ ਖੋਲਦੇ ਆ।
ਹਾਂ, ਵੀ ਉੱਥੇ ਤਾਂ ਚਲੋ ਹੁਣ ਚੱਲੀ ਜਾਂਦੀ ਰਹਿੰਦੀ ਕੋਤਰੀ, ਵੀ ਉੱਥੇ ਤਾਂ
ਹਾਂ।
ਉੱਥੇ ਤਾਂ ਬਾੜ ਵਧੀ ਜਾਂਦੇ ਪਾਠ, ਨੰਬਰ ਆਉਣੇ।
ਉਹ ਤਾਂ ਹੁਣ ਜਿਵੇਂ ਅੰਮ੍ਰਿਤਸਰ ਵੀ ਚੱਲੀ ਜਾਂਦੀ, ਵੱਡੇ ਗੁਰੂ ਗੁਰੂ ਘਰਾਂ 'ਚ ਤਾਂ ਚੱਲੀ ਜਾਂਦੀ ਹੈ। ਇੱਥੇ ਆਪਣੇ ਸਿਆਲਾਂ 'ਚ ਚੱਲਦੀ ਹੁੰਦੀ ਸੀ ਮਹੀਨਾ ਮਹੀਨਾ, ਫਿਰ ਲੋਕ ਕਰਾਉਂਦੇ ਸੀ ਆਪਦਾ ਆਪਦਾ ਪਾਠ।
ਸਾਡੇ ਪਿੰਡਾਂ 'ਚ ਵੀ ਹੁੰਦੀ ਐ ਏਦਾਂ, ਸਾਡੇ ਵੱਲ ਵੀ ਇੱਧਰ ਕਰਾਉਂਦੇ ਆ।
ਹੂੰ
ਆ ਹੁਣ ਦੀਵਾਲੀ ਦੁਸਹਿਰਾ ਹੁੰਦਾ ਆ, ਉਦੋਂ ਪਹਿਲਾਂ ਪਾਠ ਲਗਾਤਾਰ ਹੁੰਦੇ ਆ।
ਇਹਨੂੰ ਕਹਿੰਦੇ ਕੋਤਰੀ ਖੁੱਲਣੀ।
ਵੱਧ ਜਾਂਦੇ ਪਾਠ ਕਈ ਵਾਰੀ।
ਲਗਾਤਾਰ ਹੀ ਫਿਰ ਕਦੀ ਕਿਸੇ ਨੇ ਖੋਲਾ ਖਲਾ ਲਿਆ, ਕਦੀ ਕਿਸੇ ਨੇ, ਲਗਾਤਾਰ ਉਵੇਂ ਸਾਡੇ ਵੀ ਚੱਲਦੇ ਆ।
ਹੂੰ ਹਾਂ, ਆਈ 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 ਤੂੰ ਉਹ ਚ ਪਾ ਲਾ ਮੰਮੀ।
ਨਹੀਂ, ਮੈਂ ਤਾਂ ਉੱਤੇ ਧਰ ਧੀਆਂ
ਤੇ ਮੈਂ ਅੱਗੇ ਦੱਸੀ ਜਾਂਦਾ ਸੀ, ਮੈਂ ਕਿਹਾ ਨਾ ਅਸੀਂ ਪਿੰਡਾਂ ਵਾਲੇ, ਮੈਂ ਕਿਹਾ ਜਮਾਂ ਵਿਹਲੇ ਆ ਭਾਵੇਂ ਦੀ, ਪਰ ਫੇਰ ਵੀ ਅਸੀਂ ਵਿਹਲੇ ਨਹੀਂ ਹੁੰਦੇ, ਕੋਈ ਨਾ ਕੋਈ ਆ ਕੰਮ ਵਿੱਢ ਹੀ ਲਈਦਾ।
ਬਸ ਬਸ।
ਅੱਜ ਦੇਖ ਲਾ।
ਕਈ ਮੈਂ ਕਿਹਾ ਹੁਣ ਜਿਵੇਂ ਹੁਣ ਬਾਹਰ ਆ ਬੰਦਾ, ਜੇ ਬਾਹਰ ਆ ਬੰਦਾ ਵਿਹਲਾ, ਛੁੱਟੀ ਆ ਤਾਂ ਛੁੱਟੀ ਵਿਹਲਾ ਆ ਉਹ, ਉਹਦਾ ਸਾਰਾ ਦਿਨ ਵੇ- ਹੁਣ ਕੱਲ੍ਹ ਦਸ ਵਰਗਿਆਂ ਦਾ ਫੋਨ ਆਇਆ ਸੀ ਨਾ ਆਪਾਂ ਨੂੰ, ਕਹਿੰਦਾ ਅਸੀਂ ਘੁੰਮ ਫਿਰ ਕੇ ਆ ਗਏ, ਛੁੱਟੀਆਂ ਸੀਗੀਆਂ, ਤੇ ਕਹਿੰਦਾ ਹੁਣ ਆਂਦਾ ਵਿਹਲੇ ਪਏ, ਆਂਦਾ ਲੇਟੇ ਮਾਰੀ ਜਾਂਦੇ ਆ, ਆਂਦਾ ਟਾਈਮ ਹੀ ਨਹੀਂ ਪਾਸ ਹੁੰਦਾ।
ਤੇ ਇੱਥੇ ਹੁਣ ਆਏ ਆ ਵੀ
ਵਿਹਲੇ ਅੱਜ ਸਾਗ ਧਰ ਲਿਆ।
ਇੱਥੇ ਵਿਹਲੇ ਆ, ਸਾਗ ਧਰ ਲਿਆ, ਚਲੋ ਜੀ ਕੰਮ ਹੋ ਗਿਆ।
ਸਾਰੀ ਦਿਹਾੜੀ ਟੱਪ ਗਈ ਅੱਜ ਸਾਗ 'ਚ।
ਤੇ ਕਈ ਮੈਂ ਦੱਸਦਾ ਸੀ ਵੀ ਕਈ ਹੁਣ ਇਹਨਾਂ ਦਿਨਾਂ 'ਚ ਪੰਜੀਰੀਆਂ ਬਣਾਉਣ ਬਣਾਉਣ ਲੱਗ ਜਾਂਦੇ ਆ, ਕਈ ਖੋਆ ਮਾਰਨ ਲੱਗ ਜਾਂਦੇ ਆ।
ਅਸੀਂ ਦਰਅਸਲ ਜਿਹੜਾ ਬਣਾ ਲਿਆ ਪਹਿਲੀਆਂ 'ਚ ਹੀ, ਪਹਿਲਾਂ ਖੋਆ ਮਾਰ ਲਿਆ ਸੀ, ਉਦੋਂ ਬਾਅਦ ਆਪਾਂ ਆਹ ਹੁਣ ਬੇਸਣ ਬਣਾਇਆ, ਪਰ ਹੁਣ ਆਪਾਂ ਸੋਚ ਰਹੇ ਵੀ ਗਜਰੇਲਾ ਬਣਾਈਏ, ਗਜਰੇਲਾ ਮਾਰੀਏ।
ਹੂੰ ਲੋਹੜੀ ਤੇ ਮਾਰਾਂਗੇ ਹੁਣ ਖੋਆ। ਧੁੰਦ ਪੈ ਗਈ ਆ ਬਹੁਤ ਜ਼ਿਆਦਾ ਬਾਹਰ। ਤੇ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਖਤਮ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਅੱਜ ਦੇ ਵਲੌਗ 'ਚ ਆਪਾਂ ਘਰੇ ਸੀਗੇ ਤੇ ਘਰੇ ਆਪਾਂ ਵਿਹਲੇ ਵੀ ਸੀ ਤੇ ਘਰੇ ਆਪਾਂ ਨਹੀਂ ਵੀ ਵਿਹਲੇ ਸੀ ਸੀਗਾ। ਤੇ ਬਾਕੀ ਹੁਣ ਕੁਛ ਦਿਨ ਆਪਾਂ ਸ਼ਾਇਦ ਇੱਕ ਦੋ ਦਿਨ ਘਰੇ ਹੀ ਆ, ਸ਼ਾਇਦ ਕੋਈ ਪਤਾ ਨਹੀਂ ਕਿਤੇ ਮੂੰਹ ਚੱਕ ਲਈਏ ਕਿੱਧਰਲੇ ਪਾਸੇ ਨੂੰ, ਠੀਕ ਹੈ। ਪਰ ਵੈਸੇ ਆਪਾਂ ਫਿਲਹਾਲ ਹੁਣ ਪੰਜ ਸੱਤ ਦਿਨ ਪਿੰਡ ਹੀ ਆ, ਠੀਕ ਹੈ। ਤੇ ਮੇਰੇ ਖਿਆਲ 'ਚ ਦਸ ਦਿਨ ਹੀ ਪਿੰਡ ਆ, ਵਿੱਚ ਦੀ ਇੱਕ ਦੋ ਇੱਕ ਦੋ ਦਿਨ ਸ਼ਾਇਦ ਕਿਤੇ ਜਾਣਾ ਆਪਾਂ, ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ ਵੀ ਕਿੱਥੇ ਜਾਣਾ ਆਪਾਂ। ਤੇ ਬਾਕੀ ਆਪਾਂ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵਲੌਗ ਕਿੱਦਾਂ ਦੇ ਲੱਗਦੇ ਆ, ਠੀਕ ਹੈ ਜੀ। ਠੰਡ ਬਹੁਤ ਆ ਤੇ ਠੰਡ ਤੋਂ ਰੱਖੋ ਬਚਾਅ ਸਾਰੇ ਜਾਣੇ। ਆਪਾਂ ਇਹੀ ਅਪੀਲ ਕਰਾਂਗੇ ਪੰਜਾਬ ਵਾਲਿਆਂ ਨੂੰ, ਤੇ ਜਿਹੜੇ ਬਾਹਰਲੇ ਆ ਭਾਈ, ਜਿਨ੍ਹਾਂ ਦੇ ਠੰਡ ਹੈ ਉਹ ਠੰਡ ਤੋਂ ਬਚਾਅ ਰੱਖਿਓ, ਤੇ ਜਿਨ੍ਹਾਂ ਦੇ ਗਰਮੀ ਹੈ ਉਹ ਗਰਮੀ ਤੋਂ ਬਚਾਅ ਰੱਖਿਓ, ਕਿਉਂਕਿ ਕਈ Australia, New Zealand, Malaysia, Thailand, Singapore ਵਾਲੇ ਆ, ਉੱਥੇ ਗਰਮੀ ਆ, ਤੇ ਜਿਹੜੇ ਦੂਜੇ ਪਾਸੇ ਵਾਲੇ ਆ ਉਹਨਾਂ 'ਤੇ ਠੰਡ ਆ। ਸੋ ਠੰਡ ਵਾਲੇ ਠੰਡ ਤੋਂ ਬਚਾਅ ਰੱਖਿਓ ਤੇ ਗਰਮੀ ਵਾਲੇ ਗਰਮੀ ਤੋਂ ਬਚਾਅ ਰੱਖਿਓ, ਕਿਉਂਕਿ ਬਈ ਇੱਕ ਵਾਰੀ ਠੰਡ ਲੱਗ ਜੇ ਨਾ, ਮੁੜ ਕੇ ਪੰਜ ਸੱਤ ਦਿਨ, ਦਸ ਦਿਨ, ਪੰਦਰਾਂ ਦਿਨ ਬੰਦੇ ਦੇ ਇੱਦਾਂ ਹੀ ਲੰਘ ਜਾਂਦੇ ਆ। ਸੋ ਫਿਰ ਉਦੋਂ ਨੂੰ ਠੰਡ ਵੀ ਲੰਘ ਜਾਂਦੀ ਹੈ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ।